ਰੱਖਣੀ ਚਾਹੀਦੀ ਆ ਸਾਨੂੰ ਕਦੇ ਵੀ। ਸ਼ੁਰੂ ਤੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਵਿਸਾਖੀ ਤੇ ਅੰਮ੍ਰਿਤ ਛਕ ਕੇ ਆਏ ਹਾਂ ਜੀ ਅਨੰਦਪੁਰ ਸਾਹਿਬ। ਅ, ਮਤਲਬ ਅਸੀਂ ਅਨੰਦਪੁਰ ਸਾਹਿਬ ਅੰਮ੍ਰਿਤ ਛਕ ਕੇ ਆਏ ਹਾਂ। ਸਾਰੇ ਖਾਲਸਾ ਸਾਜਣਾ, ਜਿੱਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ ਤੀਹ ਅਪ੍ਰੈਲ ਸੋਲਾਂ ਸੌ ਬਾਹਠ ਨੜਿਨਵੇਂ ਈਸਵੀ ਚ।
ਠੀਕ ਹੈ ਜੀ।
ਖਾਲਸਾ ਸਾਜਿਆ ਸੀ। ਸਾਰਿਆਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਜੀ। ਆਪਾਂ ਮਤਲਬ ਅੰਮ੍ਰਿਤ ਛਕ ਕੇ ਅੰਮ੍ਰਿਤ ਤੋੜਨਾ ਨਹੀਂ ਚਾਹੀਦਾ, ਸਾਨੂੰ ਬਹੁਤ ਵੱਡਾ ਪਾਪ ਲੱਗਦਾ ਜੀ ਅੰਮ੍ਰਿਤ ਦੀ। ਮਤਲਬ ਵੀ ਬਹੁਤ ਵਧੀਆ, ਜੇ ਕਿਸੇ ਨੇ ਵੀ ਅੰਮ੍ਰਿਤ ਛਕਣਾ ਜੀ, ਆਪ ਨੂੰ ਅੰਮ੍ਰਿਤ ਛਕਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਇੱਕ ਤੁਹਾਨੂੰ ਹੋਰ ਬੇਨਤੀ ਕਰਦੇ ਹਾਂ ਵੀ ਦੇਖੋ, ਬੱਚਿਆਂ ਨੂੰ ਅੰਮ੍ਰਿਤ ਛਕਾਉਣ ਦਾ ਇੱਕ ਕੀ ਰੀਜਨ ਹੈਗਾ, ਉਹਦੇ ਮਗਰ ਇੱਕ ਇਨਸਾਨ ਦਾ ਹੱਥ ਹੁੰਦਾ ਹੈਗਾ ਬੱਚੇ ਨੂੰ ਵਿਗਾੜਨਾ ਤੇ ਬਣਾਉਣ ਦਾ। ਆਪਣੇ ਇੱਕ ਨਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈਗਾ ਆਪਣਾ ਜੱਸੀ ਫੌਜੀ ਆ ਭਰਾ, ਰਿਟਾਇਰਮੈਂਟ ਆਇਆ ਹੋਇਆ ਹੈਗਾ, ਉਹਦੀ ਫੈਮਿਲੀ ਸਾਰੀ ਕਹਿੰਦਾ ਇਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੀ ਆ ਸਿੱਖੀ ਦੇ ਵਿੱਚ ਆਉਣ ਨੂੰ। ਉਹਨਾਂ ਨੇ ਬਾਈ ਜੀ ਉਪਰਾਲਾ ਕੀਤਾਗਾ ਤਾਂ ਇਹ ਬੱਚੇ ਸਿੱਖੀ ਦੇ ਅੱਜ ਬਾਣਾ ਪਾਏ ਇਹਨਾਂ ਨੇ। ਠੀਕ ਆ ਜੀ, ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ, ਭਰਾ ਦਾ ਜੱਸੀ ਦਾ, ਰਿਟਾਇਰਮੈਂਟ ਹੋਇਆ ਫੌਜੀ ਨੇ ਦੇਸ਼ ਦੀ ਸੇਵਾ ਕਰਕੇ ਆਇਆ, ਹੁਣ ਆ ਕੇ ਬਾਈ ਜੀ ਆਪਦੇ ਪਿੰਡ ਦੀ ਸੇਵਾ ਕਰ ਰਿਹਾ। ਦੇਖੋ ਬੱਚਿਆਂ ਨੂੰ ਗੁਰੂ ਦੇ ਜਹਾਜ਼ੇ ਚਾੜਿਆਗਾ, ਸਾਨੂੰ ਬਹੁਤ ਖੁਸ਼ੀ ਹੋਈ ਆ ਜੀ। ਆਪਾਂ ਜੀ ਬਾਕੀ ਉਹਦੇ ਮਿਸਜ ਨਾਲ ਗੱਲ ਕਰਾਉਂਦੇ ਆਗੇ ਵੀ ਕਿੱਦਾਂ ਦਾ ਲੱਗਿਆ, ਕੀ ਗਾਹਾਂ ਬਾਰੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ। ਸਿੱਖ ਕਰਾਓ ਜੀ।
ਬੋਲਾ। ਹਾਂਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਵੀ, ਸਾਨੂੰ ਗੁਰੂ ਦੇ ਅੱਗੇ ਅੱਗੇ ਲਾਇਆ ਸਾਨੂੰ, ਤੇ ਮੇਰੇ ਘਰ ਵਾਲੇ ਨੇ ਜੀ ਸਾਰੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ। ਕੋਈ ਅਸੀਂ ਇਹਨਾਂ ਤੇ ਕੋਈ ਦਬਾਅ ਨਹੀਂ ਪਾਇਆ ਬੱਚਿਆਂ ਤੇ ਵੀ ਤੁਸੀਂ ਅੰਮ੍ਰਿਤ ਛਕੋ। ਇਹ ਇਹਨਾਂ ਦੇ ਆਪਦੀ ਇੱਛਾ ਸੀਗੀ ਵੀ ਅਸੀਂ ਗੁਰੂ ਦੇ ਲੜ ਲੱਗਣਾਗਾ, ਤੇ ਅਸੀਂ ਗੁਰੂ ਦੇ ਲੜ ਲੱਗਣ ਲਈ ਅਨੰਦਪੁਰ ਸਾਹਿਬ ਜਾ ਕੇ ਉੱਥੇ ਹੀ ਅੰਮ੍ਰਿਤ ਛਕਿਆ, ਜਿੱਥੇ ਗੁਰੂ ਜੀ ਨੇ ਆਪ ਅੰਮ੍ਰਿਤ ਦੀ ਸਾਜਨਾ ਕੀਤੀ ਸੀਗੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਬੋਲਣਾ ਪਊਗਾ।
ਛਕ
ਸਾਨੂੰ ਅੰਮ੍ਰਿਤ ਪਾਨ ਕਰਕੇ ਬਹੁਤ ਵਧੀਆ ਲੱਗਿਆ। ਕੀ ਬੋਲੂੰ?
ਹੱਸੀ ਜਾਂਦੀ ਆ।
ਤੁਸੀਂ ਆਪਦੇ ਬੱਚਿਆਂ ਨੂੰ ਛ- ਅੰਮ੍ਰਿਤ ਪਾਨ ਕਰਾਓ।
ਤੇ ਆਪਣੇ ਬੱਚਿਆਂ ਨੂੰ ਬਾਈ ਜੀ ਤੁਸੀਂ ਵੀ ਕਹਿੰਦਾ ਗੁਰੂ ਦੇ ਜਹਾਜ਼ੇ ਜ਼ਰੂਰ ਚਾੜੋ, ਕਿਉਂਕਿ ਆਪਣੇ ਬੱਚੇ ਜੀ ਅੱਜ ਦੇ ਸਮੇਂ 'ਚ ਤੁਹਾਨੂੰ ਪਤਾ ਕਲਯੁਗ ਇੰਨਾ ਜ਼ੋਰਾਂ ਤੇ ਵਧਿਆ ਹੋਇਆਗਾ। ਆਪਾਂ ਕਹਿੰਦਾ ਬਾਈ ਜੀ ਜੇ ਆਪਾਂ ਆਪਦੇ ਬੱਚਿਆਂ ਨੂੰ ਸਿੱਧੇ ਲੀਹ ਤੇ ਲਾਵਾਂਗੇ, ਨਸ਼ੇ ਪੱਤੇ ਤੋਂ ਬਚੇ ਰਹਿੰਦੇ ਆ, ਮਾੜੀ ਸੰਗਤ ਤੋਂ ਬਚੇ ਰਹਿੰਦੇ ਆ। ਠੀਕ ਹੈ ਜੀ, ਤੁਸੀਂ ਨੇ ਵੀ ਬਾਈ ਜੀ ਆਪਣੇ ਬੱਚਿਆਂ ਨੂੰ ਗੁਰੂ ਵਾਲਾ ਬਣਾਉਣਾਗਾ, ਆਪਾਂ ਗੁਰੂ ਦੇ ਲੜ ਲੱਗਣਾਗਾ। ਸਾਰੀ ਸੰਗਤ ਨੂੰ ਕਿੱਥੇ ਤੱਕ ਆਪਣੀ ਵੀਡੀਓ ਜਾਂਦੀ ਆ ਬਾਈ ਜੀ, ਗਾਹਾਂ ਦੀ ਗਾਹਾਂ ਵੱਧ ਤੋਂ ਵੱਧ ਸਪੋਰਟ ਕਰ ਦਿਆ ਕਰੋ, ਕਿਉਂ ਲਈ ਬਹੁਤ ਸੋਹਣਾ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਚੌਥਾ ਮਹੀਨਾ ਤੇਰਾਂ ਤੇਰਾਂ ਤਰੀਕ ਨੂੰ ਬਾਈ ਜੀ ਬਹੁਤ ਸੋਹਣਾ ਉਪਰਾਲਾ ਕੀਤਾ ਗਾ ਐਤਕੀ ਆਪਣੇ ਪਿੰਡ ਨੇ, ਪਿੰਡ ਬਿਗੜਵਾਲ ਨੇ ਵੀ ਆਪਣੇ ਆ ਬੱਚਿਆਂ ਨੂੰ ਕਨਾ ਬਹੁਤ ਹੀ ਸੋਹਣੇ ਸਿੱਧੀ ਤੇ ਲੈ ਕੇ ਆਏ ਨੇ ਬਾਈ ਜੱਸੀ ਹੋਰੀ। ਖਾਲਸਾ ਪੰਥ ਸਜਾਇਆ। ਬਾਈ ਦਾ ਬਹੁਤ ਬਹੁਤ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।